ਆਪਣੇ ਬੀਬੀਆਂ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਜਿਹੜੀਆਂ ਪੁਲਿਸ ਵਾਲੀਆਂ ਬੀਬੀਆਂ ਨੇ, ਚਲੋ ਆਪਾਂ ਉਹ ਕਹਿ ਲਓ ਕਿ ਥਾਰ ਵਾਲੀ ਬੀਬੀ ਦੀ ਖਬਰ ਆਈ, ਉਹ ਸਾਂਝੀ ਕਰਤੀ, ਇਹ ਵੀ ਕਰ ਦਈਏ। ਚਾਈਲਡ ਕੇਅਰ ਲੀਵ ਨੂੰ ਲੈ ਕੇ ਨਾ, ਵੈਸੇ ਤੇ ਸਾਰੇ ਡਿਪਾਰਟਮੈਂਟਸ ਦੇ ਵਿੱਚ ਹੀ ਇਸ ਚੀਜ਼ ਦਾ ਚੱਕਰ ਪਿਆ ਰਹਿੰਦਾ, ਪਰ ਪੁਲਿਸ ਵਾਲੀਆਂ ਬੀਬੀਆਂ ਨੇ ਕਹਿੰਦੇ ਵੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਵੀ ਸਾਡਾ ਵੀ ਇਹ ਮਸਲਾ ਥੋੜ੍ਹਾ ਜਿਹਾ ਹੱਲ ਕਰੋ, ਜਿਹੜੀ ਉਹਨਾਂ ਨੂੰ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ ਛੁੱਟੀ ਮਿਲਦੀ ਹੈ। ਇਹਦੇ 'ਚ ਥੋੜ੍ਹਾ ਜਿਹਾ ਦੱਸਿਓ ਵੀ ਕੀ ਹੋਇਆ ਮਸਲਾ, ਇਹ ਕਿੱਥੇ 'ਚ ਪਹੁੰਚਿਆ?
ਇਹਦੇ 'ਚ ਪੰਜਾਬ ਸਰਕਾਰ ਨੂੰ ਹੁਕਮ ਹੋਇਆ ਕਿ ਤੁਸੀਂ 3 ਮਹੀਨਿਆਂ 'ਚ ਇਹਦੇ ਤੇ ਫੈਸਲਾ ਲੈਣਾ।
ਹੂੰ।
ਹੁਣ ਹੁੰਦਾ ਕੀ ਹੈ ਕਿ ਸਰਕਾਰ ਜਿਹੜੀ ਕੇਂਦਰ ਦੀ ਹੈ, ਉਹ ਇਹਨੂੰ CCL ਬੋਲਦੇ ਨੇ ਸ਼ਾਇਦ, ਚਾਈਲਡ ਕੇਅਰ ਲੀਵ।
ਹਾਂਜੀ ਹਾਂਜੀ। ਲੀਵ, ਹਾਂਜੀ।
ਹੁਣ ਜਿਹੜੀ ਤੁਹਾਨੂੰ ਪਤਾ ਇੱਕ ਔਰਤ ਹੈ ਨਾ, ਖਾਸ ਤੌਰ ਤੇ ਪੇਸ਼ੇਵਰ ਔਰਤ, ਉਹਦੇ ਵਾਸਤੇ ਬਹੁਤ ਮੁਸ਼ਕਲ ਆ।
ਜੀ।
ਇਹਨੂੰ ਥੋੜਾ ਜਿਹਾ ਆਪਾਂ ਖੋਲ ਕੇ ਲਈਏ।
ਹੂੰ।
ਪਹਿਲਾਂ ਤੇ ਉਹ ਨੌਕਰੀ ਲੱਗਣ ਲਈ ਆਪਦੀ ਭੈਣ ਨੂੰ, ਆਪਦੀ ਪਤਨੀ ਨੂੰ, ਆਪਦੀ ਮਾਂ ਨੂੰ ਮੱਦੇਨਜ਼ਰ ਰੱਖ ਕੇ ਸੋਚਿਓ, ਉਸ ਜਗ੍ਹਾ ਤੇ ਖੜਾ ਕੇ ਸੋਚਿਓ ਕਿ ਪਹਿਲਾਂ ਤੇ ਉਹਨੇ ਨੌਕਰੀ ਹਾਸਲ ਕਰਨ ਵਾਸਤੇ ਬਈ ਕੀਮਤੀ ਸਮਾਂ ਜੋ ਮਤਲਬ ਕਿ ਮੌਜ ਬਹਾਰਾਂ ਦਾ ਹੁੰਦਾ ਹੈ, ਸਭ ਕੁਝ ਤਿਆਗ ਕੇ ਉਹਨੇ ਇੱਕ ਬਹੁਤ ਤਗੜੇ ਮੁਕਾਬਲੇ ਚੋਂ ਲੰਘਣਾ, ਫਿਰ ਨੌਕਰੀ ਮਿਲ ਗਈ, ਫਿਰ ਦਵਾ ਦਵ ਘਰਦੇ ਕਹਿੰਦੇ ਕਿ ਸ਼ਾਦੀ ਕਰ ਦਿਓ ਹੁਣ, ਠੀਕ ਹੈ ਜੀ, ਚਲੋ ਆਪ ਕਰ ਲਈ ਚਾਹੇ ਘਰਦਿਆਂ ਕਰਵਾਤੀ, ਸ਼ਾਦੀ ਹੋ ਗਈ।
ਹਾਂ ਬਿਲਕੁਲ, ਉਸ ਜਗ੍ਹਾ 'ਤੇ ਖੜਾ ਕੇ ਸੋਚੋ। ਜੀ। ਹੂੰ। ਜੀ। ਹੂੰ।
ਫਿਰ ਬਾਅਦ ਦੇ ਵਿੱਚ ਅੱਜ ਕੱਲ੍ਹ ਆਪਣਾ ਸਮਾਜਿਕ ਦਬਾਅ ਵੀ ਹੁੰਦਾ ਕਿ ਚਲੋ ਜੀ ਹੁਣ ਤੁਸੀਂ ਸੈੱਟ ਹੋ, ਸਭ ਕੁਝ ਹੋਇਆ ਤੇ ਬੱਚਾ ਲਓ, ਠੀਕ ਹੈ ਜੀ।
ਹੂੰ। ਜੀ।
ਹੁਣ ਉਹਦੇ ਤੇ ਘਰ ਦਾ ਵੀ ਦਬਾਅ ਹੈ, ਘਰ ਵਾਲੇ ਦੀ ਦੇਖਭਾਲ ਵੀ, ਜੀਆਂ ਦੀ ਦੇਖਭਾਲ ਵੀ, ਜੌਬ ਵੀ ਹੈ।
ਹੂੰ। ਜੀ। ਜੋਬ, ਬਿਲਕੁਲ।
ਫਿਰ ਗਰਭ ਅਵਸਥਾ ਦੇ ਵਿੱਚ, ਠੀਕ ਹੈ, ਚਲੋ ਜਨਮ ਹੋਇਆ ਬੱਚੇ ਦਾ।
ਹੂੰ।
ਹੁਣ ਜਿਹੜਾ ਬੱਚਾ ਹੈ ਸਾਹਿਬ, ਉਹਦਾ ਇੱਕ ਪੇਸ਼ੇਵਰ ਔਰਤ ਦਾ ਜਾਂ ਨੌਕਰੀ ਪੇਸ਼ਾ ਔਰਤ ਦਾ, ਹੁਣ ਆਮ ਤੌਰ ਤੇ ਬੱਚਾ 4-5 ਸਾਲ ਮਾਂ ਦੇ ਕੋਲ ਰਹਿਣਾ ਚਾਹੀਦਾ ਹੈ।
ਹੂੰ। ਹੂੰ। ਜੀ।
ਮੈਂ ਹਮੇਸ਼ਾ ਇਹ ਗੱਲ ਜ਼ੋਰ ਦੇ ਕੇ ਕਹਿੰਦਾ ਕਿ ਜਿਹੜਾ ਤੁਸੀਂ ਆਹ ਸਿਸਟਮ ਲੈ ਆਏ ਹੋ ਨਾ, ਆਂਗਣਵਾੜੀ, ਪਲੇ ਵੇ, ਪਲੇ ਵੇ ਕਹਿੰਦੇ ਆ ਨਾ, ਮੈਂ ਤਾਂ ਕਈ ਵਾਰ ਪਲੇ ਵੈਲ ਕਹਿ ਦਿੰਦਾ, ਪਲੇ ਵੇ, ਇਹ ਤੁਹਾਡਾ ਜਿਹੜਾ ਢਾਂਚਾ ਹੈ ਗਲਤ ਹੈ, ਇਹ ਤੁਹਾਡਾ ਢਾਂਚਾ ਗਲਤ ਹੈ।
ਪਲੇ ਵੇ, ਪਲੇ, ਹਾਂਜੀ। ਪਲੇ ਵੇ, ਚਲੋ, ਹਾਂਜੀ ਹਾਂਜੀ। ਹੂੰ।
ਅਸੀਂ ਜਦੋਂ ਜੰਮੇ ਆ, ਸਾਨੂੰ ਤੇ 5ਵੇਂ 7ਵੇਂ ਸਾਲ ਸਕੂਲੇ ਛੱਡ ਕੇ ਆਉਂਦੇ ਸਨ ਤੇ ਅਸੀਂ ਤਾਂ ਸਾਰਾ ਕੁਝ ਉਦੋਂ ਤੱਕ ਸਿੱਖ ਚੁੱਕੇ ਹੁੰਦੇ ਹਾਂ।
ਹੂੰ ਹੂੰ ਬਿਲਕੁਲ। ਹੂੰ।
ਅੱਜ ਤੁਸੀਂ ਉਹ ਜਵਾਕ ਦੀ ਨਲੀ ਵਗਦੀ ਹੈ ਤੇ ਤੁਸੀਂ ਚੁੱਕ ਕੇ ਉੱਥੇ ਸੁੱਟ ਆਉਂਦੇ ਹੋ।
ਬਿਲਕੁਲ ਸੱਚੀ ਗੱਲ ਹੈ, ਨਾਲ ਦੀ ਨਾਲ ਤੋੜਨ ਵਾਲੀ ਗੱਲ ਹੋ ਜਾਂਦੀ ਹੈ।
ਇਹ ਸਹੀ ਗੱਲ ਆ, ਬੱਚੇ ਮਾਂ ਨਾਲੋਂ ਤੋਂ ਸਰ ਉਹਨੇ ਮਾਂ ਕੋਲੋਂ ਬਹੁਤ ਕੁਝ ਸਿੱਖਣਾ ਹੁੰਦਾ ਹੈ, ਬਹੁਤ ਕੁਝ, ਤਾਂ ਤੁਸੀਂ ਉਹ ਤੋੜ ਦਿੰਦੇ ਹੋ ਸਾਹਿਬ।
ਜੀ। ਹੂੰ।
ਤੇ ਗੱਲ ਇਹ ਆ ਕਿ ਬਈ ਹੁਣ ਜੇ ਤੁਸੀਂ ਵੇਖੋਗੇ ਕਈ ਮੁਲਕ ਇਸ ਤਰ੍ਹਾਂ ਦੇ ਆ ਕਿ ਜਿੱਥੇ 7-8 ਸਾਲ ਬੱਚੇ ਜਿਹੜੇ ਆ ਨਾ, ਉਸ ਤਰ੍ਹਾਂ ਉਹਨਾਂ ਨੂੰ ਪੜ੍ਹਾਈ 'ਚ ਨਹੀਂ ਸਿੱਧਾ ਵਾੜਿਆ ਜਾਂਦਾ, ਮਾਂ ਕੋਲ ਸਮਾਂ ਬਿਤਾਉਂਦੇ ਆ, ਫਿਰ ਉਹਨਾਂ ਨੂੰ ਇੱਕ ਖੁੱਲ੍ਹਾ ਮਾਹੌਲ ਦਿੱਤਾ ਜਾਂਦਾ, ਪਾੜੋ ਪੇਜ ਪਾੜਨੇ ਤੇ ਜੋ ਰੰਗੋ ਕੰਧਾਂ ਰੰਗਣੀਆਂ, ਜੋ ਮਰਜ਼ੀ ਕਰੋ।
ਜੀ ਜੀ। ਬਿਲਕੁਲ, ਹਾਂ ਬਿਲਕੁਲ।
ਸਾਡੇ ਇੱਥੇ ਆਹ ਕਰ ਦਵਾ ਤਾਂ ਲਿਖਾਈ ਸ਼ੁਰੂ ਕਰਦੇ, ਆਹ ਕਰਦੇ, ਉਹ ਕਰਦੇ। ਨਹੀਂ ਯਾਰ, ਤੋ ਕਹਿਣ ਦਾ ਮਤਲਬ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ, ਸਾਨੂੰ ਸੋਚਣ ਵਿਚਾਰਨ ਦੀ ਜ਼ਰੂਰਤ ਹੈ ਕਿ ਹੁਣ ਮਾਂ ਬਣ ਗਈ ਆ ਉਹ।
ਜੀ। ਹੂੰ
ਜਦੋਂ ਮਾਂ ਬਣ ਗਈ ਆ ਤੇ ਤੁਸੀਂ ਉਹਨੂੰ ਦੇ ਰਹੇ ਹੋ 365 ਦਿਨ ਦੀ ਛੁੱਟੀ,
ਹੂੰ
ਕੇਂਦਰ ਦੇ ਰਿਹਾ 730 ਦਿਨ ਦੀ।
ਜੀ।
ਪਹਿਲੀ ਗੱਲ ਤੇ ਨਾ ਬਰੋਬਰਤਾ ਹੈ, ਇਹ ਵਿਤਕਰਾ ਹੈ।
ਬਹੁਤ ਵੱਡੀ ਹੈ ਜੀ।
ਹਿਮਾਚਲ ਵੀ ਦੇ ਰਿਹਾ, ਹਰਿਆਣਾ ਵੀ 730 ਦਿਨ ਦੀ ਦੇ ਰਿਹਾ।
ਹੂੰ
ਤੇ ਜਿਹੜੀ ਪੰਜਾਬ ਪੁਲਿਸ ਦੀ ਇਹ ਜਿਹੜੀ ਵੀ ਮੁਲਾਜ਼ਮ ਧੀ ਭੈਣ ਹੈ ਆਪਣੀ, ਬਈ ਉਹ ਇਹ ਤੋਂ ਵੀ ਜ਼ਿਆਦਾ ਔਖੀ ਆ, ਕਿਉਂਕਿ ਉਹਦੀ 24 ਘੰਟੇ ਡਿਊਟੀ ਹੈ, ਡਿਊਟੀ ਨਿਯਮਿਤ ਨਹੀਂ, ਰੈਗੂਲਰ ਨਹੀਂ।
ਹੂੰ ਹੂੰ ਹੂੰ। ਬਿਲਕੁਲ। ਸਟੈਂਡਿੰਗ, ਜ਼ਿਆਦਾਤਰ ਸਟੈਂਡਿੰਗ ਕਈ ਵਾਰੀ।
ਭਾਈ ਇਹ ਤੇ ਬਹੁਤ ਸੋਚਣ ਵਿਚਾਰਨ ਵਾਲਾ ਸੈਂਸਿਟਿਵ ਵਿਸ਼ਾ ਹੈ।
ਹੂੰ ਜੀ।
ਸੋ ਇਸੇ ਕਰਕੇ ਹਾਈ ਕੋਰਟ ਨੇ ਕਿਹਾ ਕਿ ਇਹਦੇ ਤੇ 3 ਮਹੀਨਿਆਂ ਦੇ ਵਿੱਚ ਬਈ ਤੁਸੀਂ ਫੈਸਲਾ ਲਵੋ।
ਹੂੰ
ਸੋ ਇਸ ਕਰਕੇ ਸਾਨੂੰ ਇਹ ਵੇਖਣਾ ਪਏਗਾ ਕਿ ਬਈ ਜਦੋਂ ਵੀ ਇਸ ਤਰ੍ਹਾਂ ਦਾ ਮਾਮਲਾ ਆਉਂਦਾ ਤਾਂ ਤੁਸੀਂ ਆਪ ਕਿਉਂ ਨਹੀਂ ਸੋਚਦੇ ਇੱਕ ਮਨੁੱਖ ਬਣ ਕੇ ਯਾਰ, ਜਿਹੜੇ ਤੁਸੀਂ ਪਾਲਿਸੀ ਮੇਕਰਸ ਹੋ ਜਾਂ ਉੱਚ ਅਹੁਦਿਆਂ ਤੇ ਬੈਠੇ ਹੋ, ਤਾਂ ਤੁਸੀਂ ਯਾਰ ਕਿਉਂ ਨਹੀਂ ਸੋਚਦੇ ਪੁੱਤ ਬਣ ਕੇ, ਪਤੀ ਬਣ ਕੇ, ਠੀਕ ਹੈ ਨਾ ਜੀ?
ਹੂੰ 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 ਜੀ।
ਤੁਹਾਨੂੰ ਸੋਚਣਾ ਚਾਹੀਦਾ ਕਿ ਯਾਰ ਇਹ ਕੀ ਜਾਇਜ਼ ਹੈ ਇਹ ਚੀਜ਼ਾਂ?
ਹੂੰ
ਖੈਰ ਦੇਖਦੇ ਹਾਂ ਹੁਣ ਇਹ ਕੀ ਨਿਯਮ ਜਿਹੜੇ ਆ ਉਹ ਬਣਨਗੇ ਕਿ ਨਹੀਂ ਬਣਨਗੇ, ਕੀ ਜਵਾਬ ਦਿੰਦੇ ਆ, ਕੀ ਨਹੀਂ ਜਵਾਬ ਦਿੰਦੇ।
ਹੂੰ
ਪਰ 100 ਤੇ ਕੁਝ ਗਿਣਤੀ ਆ ਜਿਹੜੀਆਂ ਇਹ 112, ਹਾਂ ਲਗਭਗ 125 ਕਹਿ ਲਓ, 100 125 ਜਿਨ੍ਹਾਂ ਨੇ ਇਹ ਪਟੀਸ਼ਨ ਜਿਹੜੀ ਆ ਜਾ ਕੇ ਕੋਰਟ ਦੇ ਵਿੱਚ ਫਾਈਲ ਕੀਤੀ ਹੈ।
112 ਜਿਨ੍ਹਾਂ ਨੇ ਪਟੀਸ਼ਨ ਪਾਈ ਸੀ। ਹੂੰ ਹੂੰ ਜੀ ਜੀ।